Ayodhya ਦੇ Ram Mandir ਦੇ ਵਿੱਚ Pran Pratishtha ਦਾ ਸਮਾਗਮ ਲਗਭਗ ਪੂਰਾ ਹੋ ਚੁੱਕਾ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਸ ਰਸਮ ਨੂੰ ਨਿਭਾਇਆ ਗਿਆ। ਉੱਥੇ ਹੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਵੀ ਆਪਣੇ ਆਪ ਨੂੰ ਖੁਸ਼ਕਿਸਮਤ ਦੱਸਿਆ, ਕਿਉਂਕਿ ਉਹ ਅੱਜ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਦੇ ਵੇਲੇ ਸਾਨੂੰ ਇਸ ਸੇਵਾ ਨੂੰ ਨਿਭਾਉਣ ਦਾ ਮੌਕਾ ਮਿਲਿਆ ਸੀ। ਉੱਥੇ ਹੀ ਇਸ ਦੌਰਾਨ ਉਹਨਾਂ ਨੇ Punjab ਸਰਕਾਰ ਤੇ ਵੀ ਖੂਬ ਤੰਜ ਕੱਸੇ ਨੇ।
ਦੁਨੀਆ ਵਿੱਚ ਵਸਦੇ ਹਿੰਦੂ ਸਮਾਜ ਵਾਸਤੇ ਬੜਾ ਖੁਸ਼ੀ ਦਾ ਦਿਨ ਹੈ
ਯਾਰ ਕੌਣ ਮਗਰ?
ਕਿ Ram Mandir ਦੀ ਅੱਜ ਸ਼ੁਰੂਆਤ, ਜਿਹੜੇ ਬਹੁਤ Pran Pratishtha ਜਿਹੜੀ ਅੱਜ ਹੋ ਰਹੀ ਹੈ। ਦੇਖੋ, ਆਪਣਾ ਜਿਹੜਾ ਦੇਸ਼ ਹੈ, ਇਕੱਲਾ ਐਜਾ ਦੇਸ਼ ਹੈ ਦੁਨੀਆ ਜਿਸੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਹੈ ਤੇ ਖੂਬਸੂਰਤੀ ਇਸ ਦੇਸ਼ ਦੀ ਹੈ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਰਹਿੰਦੇ ਆ ਤੇ ਇੱਕ ਦੂਜੇ ਦੀ ਖੁਸ਼ੀਆਂ ਵਿੱਚ ਆਪਣਾ ਹਿੱਸਾ ਪਾਉਂਦੇ ਆ। ਸੋ ਅੱਜ ਜਿਹੜਾ ਸਾਰੇ ਦੇਸ਼ ਵਾਸਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਦੁਨੀਆ 'ਚ ਵਸਦੇ ਆਪਣੇ ਦੇਸ਼ ਵਾਸੀਆਂ ਨੂੰ ਮੈਂ ਅੱਜ ਦੇ ਦਿਨ ਦੀ ਵਧਾਈ ਦੇਣਾ ਚਾਹੁੰਦਾ। ਤੇ ਮੈਂ ਦੇਖਿਆ ਪੂਰੇ ਦੇਸ਼ ਵਿੱਚ ਕੋਨੇ-ਕੋਨੇ 'ਚ ਲੰਗਰ ਵੀ ਲੋਕ ਲਾ ਰਹੇ ਆ। ਤੇ ਮੈਂ ਤਾਂ ਆਹੀ ਕਹਿਣਾ ਚਾਹੁੰਦਾ ਕਿ Punjab ਜਿਹੜਾ ਸੂਬਾ ਹੈ, ਆ ਇੱਕ ਬਾਰਡਰ ਦਾ ਸੂਬਾ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸੋਚ ਐਜੀ ਸੋਚ ਸੀ ਜਿਹਨੇ Punjab ਨੂੰ ਇਕੱਠਾ ਰੱਖਿਆ, Punjab ਨੂੰ ਅੱਗੇ ਲੈ ਕੇ ਗਏ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਵੀ ਮੁੱਖ ਮੰਤਰੀ ਰਹੇ, ਸਾਰੇ ਧਰਮਾਂ ਦਾ ਜੋ ਵੀ ਸ਼ੁਭ ਦਿਹਾੜਾ ਆਉਂਦਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਆਪ ਬਹਿ ਕੇ ਉਹਨਾਂ ਨਾਲ ਉਹਨਾਂ ਮਨਾਉਂਦੇ ਸੀ, ਉਹਨਾਂ ਦੇ ਸ਼ੁਭ ਦਿਹਾੜਿਆਂ ਦੇ ਆਪ ਹਿੱਸਾ ਬਣਦੇ ਸੀ।
ਸ਼ੁਭਮ ਲੱਤ
ਇਕੱਲੇ ਆ ਨਹੀਂ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ Shiromani Akali Dal ਜਿਹੜੀ ਸੋਚ ਹੈ, ਸਰਬੱਤ ਦੇ ਭਲੇ ਦੀ ਸੋਚ ਹੈ, ਜਿਹੜੀ ਸੋਚ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਸਿਖਾਈ ਹੈ, ਉਹੀ ਸੋਚ ਤੇ ਅਸੀਂ ਪਹਿਰਾ ਦਿੰਦੇ ਰਹਿੰਦੇ ਹਾਂ।
ਯਾਰ ਐਲਸੀਡੀ ਤਾਂ ਚੁੱਕ ਦੇ। ਕੀ ਤੂੰ ਦੱਸ ਹੀ ਲੈ। ਕੀ ਕਰ ਲੇਗਾ ਦੱਸੀ ਯਾਰ, ਦੱਸ ਹੀ ਦਵਾਂ।
ਉਸ ਸੋਚ ਤੇ, ਗੁਰੂ ਸਾਹਿਬਾਨ ਦੇ ਦੱਸੇ ਹੋਏ ਸੋਚ ਤੇ ਹੀ ਅਸੀਂ ਚੱਲਦੇ ਹਾਂ। ਤੁਸੀਂ ਦੇਖਿਆ ਹੋਣਾ, ਉਸੇ ਸੋਚ ਰਾਹੀਂ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, Ram ਤੀਰਥ ਇੱਕ ਐਜਾ ਪਵਿੱਤਰ ਸਥਾਨ ਹੈ, ਉਹਦੀ ਸੇਵਾ ਵੀ ਬਾਦਲ ਸਾਹਿਬ ਨੇ ਕਰਾਈ ਤੇ 300 ਕਰੋੜ ਰੁਪਏ ਲਾ ਕੇ Ram ਤੀਰਥ ਮੰਦਿਰ ਨੂੰ ਬਹੁਤ ਖੂਬਸੂਰਤ ਬਣਾਇਆ।
ਯਾਰ ਤੈਨੂੰ ਪਛਾਣ ਨਹੀਂ ਆਉਂਦਾ, ਹਿੱਲੀ ਪਿੱਛੇ ਹਿੱਲਦੇ ਸਾਰੇ। ਯਾਰ ਸ਼ੁਭਮ ਹਿੱਲਦੇ ਹਟਣਾ ਯਾਰ ਮੈਂ
150 ਕਰੋੜ ਰੁਪਇਆ
ਦੁਰਗਿਆਣਾ ਮੰਦਿਰ ਜਿਹੜਾ ਬਹੁਤ ਇਤਿਹਾਸਿਕ ਮੰਦਿਰ ਹੈ, ਉਹਦੇ ਵਾਸਤੇ ਵੀ 150 ਕਰੋੜ ਰੁਪਇਆ ਦੇ ਕੇ ਉਹਨੂੰ ਬਿਊਟੀਫਾਈ ਕੀਤਾ।
ਮਾਰ ਦੇ ਹੁਣ ਕੀ ਕਰਾਂ ਯਾਰ, ਮੇਰਾ ਕਿਉਂ ਹਿਲਾਉਣ ਡਿਆ ਯਾਰ, ਉਧਰੋਂ ਦੇ ਵਜਨ।
ਗੁਰੂ ਰਵਿਦਾਸ ਜੀ ਮਹਾਰਾਜ ਦੇ ਪਵਿੱਤਰ ਸਥਾਨ ਨੂੰ ਵੀ ਪਲੈਨਿੰਗ ਸ਼ੁਰੂ ਹੋ ਗਈ ਤੇ ਦਰਬਾਰ ਸਾਹਿਬ ਦੇ ਚਾਰੋਂ ਤਰਫ ਦੇਖੋ। ਸੋ ਮੇਰੀ ਮਤਲਬ ਹੈ ਕਿ ਆਪਾਂ ਸਾਰੇ, ਮੈਂ ਆਹੀ ਕਹਿਣਾ ਚਾਹੁੰਦਾ, ਸਾਰੇ ਧਰਮਾਂ ਦਾ ਸਤਿਕਾਰ ਕਰੋ, ਸਾਰੇ ਧਰਮਾਂ ਦੇ ਸ਼ੁਭ ਦਿਹਾੜੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਾਂ ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਇਕੱਠੇ ਹੋ ਕੇ ਮਨਾਈਏ। ਆਹੀ ਇੱਕ Punjab ਦੀ ਤਾਕਤ ਹੈ, ਆਹੀ ਇੱਕ ਆਪਣੀ ਦੇਸ਼ ਦੀ ਤਾਕਤ ਹੈ। ਆਪਾਂ ਇਕੱਠੇ ਹੋ ਕੇ ਆਪਾਂ ਦੇਸ਼ ਤੇ Punjab ਨੂੰ ਅੱਗੇ ਲੈ ਕੇ ਜਾਈਏ।
ਬਾਦਲ ਸਾਹਿਬ, ਮੌਜੂਦਾ ਸਰਕਾਰ ਨੇ Pran Pratishtha ਤੋਂ ਕਿਨਾਰਾ ਕੀਤਾ ਹੈ। ਸਮੂਹ ਹਿੰਦੂ ਸਮਾਜ ਵੱਲੋਂ ਮੰਗ ਕੀਤੀ ਗਈ ਛੁੱਟੀ ਕਰਨ ਦੀ।
ਮੈਂ ਦੱਸਾਂ ਕੀ ਹੈ, ਇਸ ਸ਼ੁਭ ਦਿਹਾੜੇ ਤੇ ਮੈਂ ਕਿਸੇ ਨੂੰ ਮੈਂ
ਸ਼ੁਭ ਦਿਹਾੜੇ ਦਾ ਹੀ ਹੈ ਸਰ,
ਸ਼ੁਭ ਦਿਹਾੜੇ ਨਾਲ ਸੰਬੰਧਿਤ ਹੀ ਛੁੱਟੀ ਦੀ ਮੰਗ ਕੀਤੀ ਸੀ ਲੋਕਾਂ ਨੇ, ਪਰ ਨਹੀਂ ਕੀਤੀ ਗਈ। ਨਾ ਕ੍ਰਿਕਟ ਮੈਚ ਦੇ ਵਾਸਤੇ ਸਕਰੀਨਾਂ ਲਗਾਈਆਂ ਗਈਆਂ ਸੀ ਸਰਕਾਰ ਵੱਲੋਂ, ਪਰ ਇਸ ਤਰ੍ਹਾਂ Pran Pratishtha ਲੋਕਾਂ ਨੂੰ ਦਿਖਾਉਣ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ ਗਿਆ।
ਪ੍ਰੋਬਲਮ ਕੀ ਹੈ ਕਿ ਆਪਾਂ Punjab ਵਾਲੇ ਲੋਕ ਇੱਕ ਕਸੂਤੇ ਸਮੱਸਿਆ 'ਚ ਫਸ ਗਏ ਹੈ। ਇੱਕ ਐਜਾ ਨਖਿੱਧ ਮੁੱਖ ਮੰਤਰੀ ਆਪਾਂ ਨੂੰ ਮਿਲ ਗਿਆ, ਇੱਕ ਐਜਾ ਇਨਸਾਨ ਮਿਲ ਗਿਆ ਜਿਹਨੂੰ ਕੋਈ ਮਾਨ ਮਰਿਆਦਾ, ਕੋਈ ਕਿਸੇ ਦੀ ਭਾਵਨਾ ਦੀ ਨਾ ਕਦਰ ਹੈ।
ਕਿਸੇ ਦੀ ਭਾਵਨਾ ਦੀ ਕਦਰ ਨਹੀਂ,
ਉਹ ਆਪਣਾ ਸੋਚਦਾ ਹੈ, ਆਪਣਾ ਜੋ ਕਰਦਾ ਹੈ, ਆਮ ਜਨਤਾ ਦੀਆਂ ਜੋ ਭਾਵਨਾ ਹੈ ਉਹਨੂੰ ਉਹਦੇ ਬਾਰੇ ਪਤਾ ਨਹੀਂ। ਦਰਬਾਰ ਸਾਹਿਬ ਜਿੱਥੇ ਕੀਰਤਨ ਹੁੰਦਾ ਸੀ, ਸਕਰੀਨਾਂ ਤੇ ਆਪਣੀ ਫੋਟੋ ਲਾਈ ਬੈਠਾ ਹੈ। ਇਹ ਜਿਹਾ ਇਨਸਾਨ ਤੋਂ ਕੀ ਉਮੀਦ ਕਰਦੇ ਆ?
ਸ਼ਰਾਬ ਦੀਆਂ ਉੱਤੇ ਮਸ਼ਹੂਰੀਆਂ ਆਉਂਦੀਆਂ।
ਪੰਜਾਬੀਆਂ ਨੂੰ ਇਸ ਨਖਿੱਧ ਮੁੱਖ ਮੰਤਰੀ ਦੀ ਕੋਈ ਆਸ ਨਹੀਂ।